ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਸਮਾਗਮ ਆ ਮਾਸਟਰ ਪ੍ਰੀਤਮ ਜੀ ਦਾ, ਜੋ ਪ੍ਰਿੰਸੀਪਲ ਜੋ ਇਸ ਸਕੂਲ ਦੇ ਸ਼ਹੀਦ ਭਗਤ ਮੈਮੋਰੀਅਲ ਸਕੂਲ ਲੋਪੋਕੇ, ਹਰ ਸਾਲ ਦੀ ਤਰ੍ਹਾਂ ਬੱਚਿਆਂ ਦੇ ਸਹਿਯੋਗ ਦੇ ਨਾਲ ਔਰ ਸੰਗਤ ਦੇ ਸਹਿਯੋਗ ਦੇ ਨਾਲ ਆਪ ਗੁਰੂ ਸਾਹਿਬ ਕਿਰਪਾ ਕਰਦੇ ਨੇ ਇਸ ਸਕੂਲ ਦੇ ਉੱਤੇ, ਜੋ ਕਿ ਦਸ ਪੰਦਰਾਂ ਦਿਨ ਤੋਂ ਪਹਿਲਾਂ ਗੁਰਬਾਣੀ ਦਾ ਸਹਿਜ ਪਾਠ ਰੱਖਦੇ ਨੇ ਬੱਚੇ। ਸਾਰੇ ਬੱਚਿਆਂ ਨੂੰ ਇਹ ਮਾਸਟਰ ਪ੍ਰੀਤਮ ਪ੍ਰਿੰਸੀਪਲ ਦੀ ਦੇਣ ਆ ਕਿ ਗੁਰਸਿੱਖੀ ਨਾਲ ਜੋੜਨਾ ਤੇ ਗੁਰਮੁਖਾਂ ਦੇ ਨਾਲ ਸੰਗ ਕਰਾਉਣਾ। ਇਹ ਜੋ ਕਿ ਸਤਿਗੁਰਾਂ ਦੀ ਮਹਾਨ ਕਿਰਪਾ ਹੋਈ ਹੈ, ਜੋ ਕਿ ਸਾਢੇ ਤਿੰਨ ਸੌ ਸਾਲਾ ਨਾਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦਾ, ਜੋ ਅੱਜ ਉਨੱਤੀ ਨਵੰਬਰ ਆ, ਦਿਨ ਸ਼ਨੀਵਾਰ ਭੋਗ ਪਿਆ ਅੰਮ੍ਰਿਤ ਵੇਲੇ। ਉਪਰੰਤ ਸਤਿਗੁਰੂ ਜੀ ਖੁੱਲਿਆਂ ਪੰਡਾਲਾਂ ਵਿੱਚ ਤਖਤ ਤੇ ਸੁਭਾਇਮਾਨ ਹੋ ਕਰਕੇ ਆਪ ਸਤਿਗੁਰਾਂ ਦੇ ਚਰਨਾਂ ਵਿੱਚ ਸੰਗਤਾਂ ਨੇ ਹਰ ਜਸ ਕੀਤਾ ਏ। ਕਥਾ ਕੀਰਤਨ ਰਾਗੀ ਢਾਡੀ ਪਹੁੰਚੇ ਨੇ, ਸਭਨਾਂ ਨੇ ਆਪ ਗੁਰੂ ਚਰਨਾਂ ਨਾਲ ਜੋੜਨਾ ਕੀਤਾ ਏ। ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦ ਭਗਤ ਮੈਮੋਰੀਅਲ ਸਕੂਲ ਹਰ ਸਾਲ ਦੀ ਤਰ੍ਹਾਂ ਐਰਕਾਂ ਜੋ ਕਿ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਜਿਹੜੀ ਆਈ ਆ, ਉਹਦੇ ਵਿੱਚ ਸੰਗਤਾਂ ਨੇ ਬੜਾ ਯੋਗਦਾਨ ਪਾਇਆ। ਇਹ ਉਪਰਾਲਾ ਬੱਚਿਆਂ ਨੂੰ ਹਰ ਸਾਲ ਤਰ੍ਹਾਂ ਗੁਰੂ ਚਰਨਾਂ ਨਾਲ ਜੋੜਨ ਦਾ ਮਾਸਟਰ ਪ੍ਰੀਤਮ ਸਿੰਘ ਜੀ ਪ੍ਰਿੰਸੀਪਲ ਉਹ ਕਰਦੇ ਨੇ। ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਨਾਲ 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 ਵਿਦਿਆ ਵੀ ਦਾਤ ਬਖਸ਼ਦੇ ਨੇ, ਗੁਰੂ ਚਰਨਾਂ ਚੋਂ ਲੈ ਕੇ ਦਿੰਦੇ ਤੇ ਗੁਰਮੁਖੀ ਵੀ ਦਾਤ ਬਖਸ਼ਦੇ ਨੇ ਗੁਰੂ ਸਾਹਿਬ। ਇਹ ਉਪਰਾਲਾ ਮਾਸਟਰ ਪ੍ਰੇਮ ਸਿੰਘ ਦਾ ਹੈ। ਨਾਲ ਸਮੂਹ ਸਟਾਫ, ਸਾਰੇ ਸਟਾਫ ਦਾ ਧੰਨਵਾਦ ਆ ਜਿਹੜੇ ਇਹਨਾਂ ਬੱਚਿਆਂ ਨੂੰ ਸਿੱਖੀ ਨਾਲ ਜੋੜਨਾ ਕਰਦੇ ਨੇ। ਭਾਈ ਅਸੀਂ ਆਪ ਗੁਰਦੁਆਰਾ ਸ਼ਹੀਦ ਗੰਜ ਸਾਹਿਬ ਤੋਂ ਚੌਕੀਦਾਰ ਹੋਣ ਦੇ ਨਾਤੇ ਇਸ ਸਟਾਫ ਦਾ, ਇਸ ਸਕੂਲ ਦਾ ਧੰਨਵਾਦ ਕਰਦੇ ਹਾਂ, ਜਿਹੜੇ ਹਰ ਸਾਲ ਦੀ ਤਰ੍ਹਾਂ ਬੱਚਿਆਂ ਦੇ ਤਿਲ ਫੁੱਲ ਕੱਢ ਕੇ ਗੁਰੂ ਸਾਹਿਬ ਦੇ ਚਰਨਾਂ ਵਿੱਚ ਹਾਜ਼ਰ ਹੁੰਦੇ ਨੇ ਤੇ ਗੁਰੂ ਚਰਨਾਂ ਨਾਲ ਜੋੜਨਾ ਕਰਦੇ ਨੇ। ਸਭਨਾਂ ਦਾ ਧੰਨਵਾਦ, ਬਹੁਤ ਬਹੁਤ ਧੰਨਵਾਦ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਕੋਟਨ ਕੋਟ ਧੰਨਵਾਦ। ਨਾਲ ਹੀ ਇਹ ਸਕੂਲ ਵੱਲੋਂ ਅਖਾੜਾ ਜਿਹੜਾ ਉਹ ਆਰੰਭ ਕੀਤਾ ਹੈ ਬੱਚਿਆਂ ਨੂੰ ਭਲਵਾਨੀ ਸਿਖਾਉਣ ਦਾ, ਉਹ ਵੀ ਬੜਾ ਵੱਡਾ ਇੱਕ ਜਿਹੜਾ ਕਿ ਅੱਜ ਦਾ ਦੌਰ ਚੱਲ ਰਿਹਾ ਨਸ਼ਿਆਂ ਦਾ, ਉਹ ਚੋਂ ਬਚਾਉਣ ਵਾਸਤੇ ਸਾਡੇ ਅਤੀ ਸਤਿਕਾਰਯੋਗ ਭਲਵਾਨ ਗੱਜਣ ਜੀ, ਜਿਹੜੇ ਇਹ ਸਕੂਲ ਨਾਲ ਮਾਸਟਰ ਜੀ ਨਾਲ ਨਾਲ ਅਟੈਚ ਹੋ ਕੇ ਤੇ ਜਿਹੜਾ ਉਪਰਾਲਾ ਕਰ ਰਹੇ ਵੀ ਬੱਚਿਆਂ ਨੂੰ ਵੱਧ ਤੋਂ ਵੱਧ ਭਲਵਾਨ ਬਣਾਈਏ, ਗੁਰਸਿੱਖੀ ਨਾਲ ਜੋੜੀਏ, ਇਹਨਾਂ ਦਾ ਆਉਣ ਵਾਲਾ ਭਵਿੱਖ ਬਣ ਜੇ, ਜੀਵਨ ਬਣ ਜੇ, ਤਾਂ ਵੀ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਸਕੂਲ ਤੇ ਸਾਰੇ ਹੋਣਗੇ ਪਰ ਭਲਵਾਨੀ ਵਾਲੇ ਬੰਨੇ, ਸਿੱਖੀ ਵਾਲੇ ਬੰਨੇ ਜੋੜਨਾ ਉਹ ਵਿਰਲੇ ਵਿਰਲੇ ਸਕੂਲ ਜੋੜ ਸਕਦੇ ਨੇ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਤੇ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਕਰਦੇ ਹਾਂ, ਆਉਣ ਵਾਲੇ ਸਮੇਂ 'ਚ ਇਹ ਸਕੂਲ, ਇਹ ਅਖਾੜਾ ਤਰੱਕੀਆਂ 'ਚ ਮਹਾਰਾਜ ਕਿਰਪਾ ਕਰੇ, ਆਪਣਾ ਦਿਨ ਦੁੱਗਣੀਆਂ ਰਾਤ ਚੌਗੁਣੀਆਂ ਤਰੱਕੀਆਂ ਬਖਸ਼ੇ ਜੀ। ਇੰਨਾ ਕੁ ਕਹਿੰਦੇ ਖਿਮਾ ਦੇ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨੇ ਪੁੱਛਦੇ ਨੇ ਗੋਬਿੰਦ ਰਾਏ, ਗੁਰਾਂ ਤੋਂ ਪੁੱਛਦੇ ਨੇ ਗੋਬਿੰਦ ਰਾਏ।
ਇਸ ਨੇ ਜ਼ੁਲਮ ਕਮਾ ਕੇ ਕੀਤੇ ਮਦਹੋਸ਼ ਨੇ, ਬੋਲਦੇ ਮੂੰਹੋਂ ਨਾ ਕੁਝ, ਕਾਤੋਂ ਖਮੋਸ਼ ਨੇ? ਦੱਸ ਦੇ ਨਾ ਖੋਲ ਵਾਰਤਾ, ਕਾਤੋਂ ਚੁੱਪ ਧਾਰੀਐ? ਜਾਪਦੇ ਜ਼ੁਲਮ ਸਤਾਏ।
ਪਿਤਾ ਜੀ ਦੁਖੀਏ ਕਿਸ ਦੇ ਸਤਾਏ, ਬਾਪੂ ਏ ਰੋਵਣ ਵਾਲੇ ਕੌਣ ਦੁਖਿਆਰ ਨੇ? ਪੁੱਛਦੇ ਨੇ ਗੋਬਿੰਦ ਰਾਏ, ਗੋਰਾ ਤੋਂ ਪੁੱਛਦੇ ਨੇ ਗੋਬਿੰਦ ਰਾਏ।
हैं ना ताजो तख्त ना हूरों की हसरत बालम, खुदा खुदाई दे तो उसे भी मोड़ देते हैं। ਆਖਿਆ ਤੇਰੀਆਂ ਤਿੰਨੇ ਗੱਲਾਂ ਹੀ, ਤਿੰਨਾਂ ਦੇ ਵਿੱਚੋਂ ਸਾਨੂੰ।